ਉਹ ਬੰਦ ਕਰ ਦਿਓ, ਥੋੜ੍ਹਾ ਥੋੜ੍ਹਾ ਕਰਕੇ ਖਾਓ। ਫਿਰ ਡੇਢ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਖਾ ਲਓ, ਫਿਰ ਤਿੰਨ ਤੋਂ ਲੈ ਕੇ ਪੰਜ ਦੇ ਵਿੱਚ ਵਿੱਚ ਖਾ ਲਓ। ਚਾਰ ਚੀਜ਼ਾਂ ਤੁਸੀਂ ਕਰ ਗਏ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਜਿਹੜਾ ਬੋਡੀ weight ਆ ਤੁਹਾਡਾ ਘਟੇਗਾ ਹੀ ਘਟੇਗਾ। ਸੰਡੇ ਨੂੰ ਤੁਸੀਂ ਆਫ ਕਰ ਸਕਦੇ ਹੋ, ਤੁਸੀਂ ਇੱਕੋ ਦਮ ਇੱਕੋ ਵਾਰੀ ਖਾ ਕੇ ਰੱਜ ਜਾਓ, ਉਹਦੇ ਨਾਲ ਤੁਹਾਡਾ ਭਾਰ ਦੁੱਗਣਾ ਵਧੇਗਾ। ਤੇ ਤਾਂ ਤੁਸੀਂ ਤਿੰਨ ਤੋਂ ਲੈ ਕੇ ਪੰਜ ਦਿਨ ਕਰਨਾ ਹੀ ਕਰਨਾ ਵਾ ਵਰਕਆਊਟ। ਪੰਜ ਤੋਂ ਲੈ ਕੇ ਅੱਠ ਵਾਰ ਖਾਓ। ਕਦੋਂ ਖਾਣਾ? ਦੋ ਤੋਂ ਲੈ ਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਇਹੋ ਜਿਹੀਆਂ ਗੱਲਾਂ ਦੱਸਾਂਗਾ। ਅਗਰ ਤੁਸੀਂ ਮੇਰੀ ਉਹ ਤਿੰਨ ਗੱਲਾਂ ਮੰਨ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਜਿੰਨਾ ਚਾਹੋਗੇ, ਤੁਸੀਂ ਜਿੰਨਾ ਚਾਹੋਗੇ ਨਾ, ਤੁਹਾਡਾ ਭਾਰ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਬਸ ਤੁਸੀਂ ਮੇਰੀ ਉਹ ਤਿੰਨ ਗੱਲਾਂ ਮੰਨਣੀਆਂ ਹੀ ਮੰਨਣੀਆਂ ਨੇ। ਤੇ ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਚੌਥੀ ਗੱਲ ਵੀ ਦੱਸਾਂਗਾ, ਅਗਰ ਤੁਸੀਂ ਮੇਰੀ ਉਹ ਮੰਨ ਲਓਗੇ, ਉਹਦਾ ਤੁਹਾਡੇ ਲਈ ਵਰਦਾਨ ਹੀ ਵਰਦਾਨ ਆ। ਉਹਦੇ ਨਾਲ ਤੁਹਾਡੀ ਉਮਰ ਆ ਨਾ ਜਿਹੜੀ ਦਸ ਗੁਣਾ ਵੱਧ ਜਾਏਗੀ, ਇਹ ਗਾਰੰਟੀ ਹੈ ਮੇਰੀ। ਸੋ ਉਹ ਕਿਹੜੀਆਂ ਤਿੰਨ ਗੱਲਾਂ ਨੇ, ਉਹ ਤੁਹਾਨੂੰ ਮੈਂ ਪ੍ਰੋਪਰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ, ਜੇ ਆਪਾਂ ਗੱਲ ਕਰੀਏ ਭਾਰ ਘਟਾਉਣਾ ਔਖਾ ਜਾਂ ਸੌਖਾ, ਮੇਰੇ ਹਿਸਾਬ ਨਾਲ ਜੇ ਦੇਖਿਆ ਜਾਵੇ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਸਭ ਤੋਂ ਪਹਿਲਾਂ ਤਾਂ ਤੁਹਾਡੇ ਅੰਦਰ ਨਾ ਭਾਰ ਘਟਾਉਣ ਲਈ ਜਜ਼ਬਾ ਹੋਣਾ ਚਾਹੀਦਾ ਵੀ ਯਾਰ ਮੈਂ ਭਾਰ ਆਪਣਾ ਘਟਾਉਣਾ ਹੀ ਘਟਾਉਣਾ ਵਾ। ਜਦੋਂ ਤੱਕ ਤੁਹਾਡੇ ਅੰਦਰ ਇਹ ਚੀਜ਼ ਨਹੀਂ ਆਏਗੀ, ਤੁਹਾਡੇ ਅੰਦਰ will power ਨਹੀਂ ਆਏਗੀ, ਤੁਹਾਡੇ ਅੰਦਰ ਜਜ਼ਬਾ ਨਹੀਂ ਹੋਏਗਾ, ਉਦੋਂ ਤੱਕ ਤੁਸੀਂ ਆਪਣਾ ਭਾਰ ਨਹੀਂ ਘਟਾ ਸਕਦੇ ਹੈਗੇ। ਉਸ ਤੋਂ ਬਾਅਦ ਆਉਂਦੀ ਆ ਡਾਈਟ, ਰੈਸਟ, ਵਰਕਆਊਟ, ਉਹ ਸਾਰਾ ਕੁਛ ਉਸ ਤੋਂ ਬਾਅਦ ਹੁੰਦਾ ਵਾ। ਸਭ ਤੋਂ ਪਹਿਲਾਂ ਤੁਹਾਡੇ ਅੰਦਰ will power ਹੋਣੀ ਬਹੁਤ ਜ਼ਰੂਰੀ ਆ। ਦੇਖੋ ਜੀ, ਸਭ ਤੋਂ ਪਹਿਲਾਂ ਹੈਗਾ ਜੀ ਮਿੱਠਾ। ਮਿੱਠਾ ਤੁਸੀਂ ਬਿਲਕੁਲ ਨਹੀਂ ਖਾਣਾ ਹੈਗਾ, ਮਿੱਠਾ ਤੁਸੀਂ ਬਿਲਕੁਲ ਬੰਦ ਕਰ ਦਿਓ। ਜੇ ਤੁਸੀਂ ਚਾਹ ਵੀ ਪੀਣੀ ਆ, ਕੌਫੀ ਵੀ ਪੀਣੀ ਆ ਨਾ, ਤਾਂ ਤੁਸੀਂ ਬਿਲਕੁਲ ਫਿੱਕੀ ਪੀਣੀ ਆ। ਫਿੱਕੀ ਪੀ ਲਓ, ਤੁਹਾਨੂੰ ਦੋ ਚਾਰ ਦਿਨ ਲੱਗੇਗਾ, ਥੋੜ੍ਹਾ ਜਿਹਾ ਔਖਾ ਲੱਗੇਗਾ ਵੀ ਕਿੱਦਾਂ ਦਾ, ਬਟ ਜਦੋਂ ਤੁਸੀਂ ਦੋ ਚਾਰ ਦਿਨ ਚਾਹ ਕੌਫੀ ਫਿੱਕੀ ਪੀ ਲਓਗੇ ਨਾ, ਤਾਂ ਮੈਂ ਕਹਿੰਦਾ ਤੁਹਾਨੂੰ ਆਟੋਮੈਟਿਕ ਹੀ ਮਤਲਬ ਵੀ ਫਿੱਕੀ ਚਾਹ ਸਵਾਦ ਲੱਗਣ ਲੱਗ ਜੂਗੀ। ਉਸ ਤੋਂ ਬਾਅਦ ਤੁਸੀਂ ਮਿੱਠੀ ਚੀਜ਼ ਪੀ ਕੇ ਦੇਖਿਓ, ਮਿੱਠੀ ਚਾਹ, ਕੌਫੀ ਜਾਂ ਚਾਹ ਪੀ ਕੇ ਦੇਖਿਓ, ਤੁਹਾਨੂੰ ਸਵਾਦ ਹੀ ਨਹੀਂ ਲੱਗਣੀ ਹੈਗੀ। ਇੱਕ ਤਾਂ ਮਿੱਠਾ ਤੁਸੀਂ ਬਿਲਕੁਲ ਬੰਦ ਕਰ ਦਿਓ। ਇੱਕ ਓਇਲੀ ਚੀਜ਼ਾਂ ਬਿਲਕੁਲ ਬੰਦ ਕਰ ਦਿਓ। ਓਇਲੀ ਚੀਜ਼ਾਂ ਜਿਵੇਂ ਘਿਓ ਵਾਲੇ ਪਰੌਂਠੇ ਹੋ ਗਏ ਜਾਂ ਫਿਰ ਪੂੜੀਆਂ ਛੋਲੇ ਹੋ ਗਏ, ਕੋਈ ਵੀ ਘਿਓ ਵਾਲੀ ਕੋਈ ਵੀ ਚੀਜ਼ ਲਾ ਲਓ, ਤੁਸੀਂ ਘਿਓ ਵਾਲੀ ਕੋਈ ਵੀ ਚੀਜ਼ ਨਹੀਂ ਖਾਣੀ ਹੈਗੀ। ਜੇ ਤੁਸੀਂ ਖਾਣੀ ਆ ਤਾਂ ਜੇ ਘਰ ਦੇ ਵਿੱਚ ਸਬਜ਼ੀ ਵਗੈਰਾ ਵੀ ਬਣਦੀ ਆ ਜਾਂ ਕੁਛ ਵੀ ਆ ਨਾ, ਤਾਂ ਤੁਸੀਂ ਆਪਣਾ ਦੇਸੀ ਘਿਓ ਦੇਸੀ ਘਿਓ ਵਰਤਣਾ, ਉਹ ਵੀ ਇੱਕ ਚਮਚ ਤੋਂ ਵੱਧ ਨਹੀਂ ਵਰਤਣਾ। ਇੱਕ ਚਮਚ ਬਸ, ਇੱਕ ਚਮਚ ਤੁਸੀਂ ਵਰਤਣਾ, ਉਹ ਤੋਂ ਵੱਧ ਨਹੀਂ ਤੁਸੀਂ ਵਰਤਣਾ ਹੈਗਾ। ਅਤੇ ਬਾਕੀ ਬਾਹਰਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਮਿੱਠੀਆਂ ਚੀਜ਼ਾਂ ਵੀ ਬਿਲਕੁਲ ਬੰਦ ਕਰ ਦਿਓ। ਇਹ ਚੀਜ਼ 'ਤੇ ਤੁਸੀਂ ਕੰਟਰੋਲ ਕਰ ਲਓ, ਤੁਸੀਂ ਜਿੰਨਾ ਚਾਹੋਗੇ ਨਾ ਤੁਹਾਡਾ ਉਨਾ ਭਾਰ ਘੱਟ ਜਾਏਗਾ। ਸਾਰਿਆਂ ਨਾਲੋਂ ਜ਼ਿਆਦਾ ਭਾਰ ਇਹ ਦੋ ਚੀਜ਼ਾਂ ਵਧਾਉਂਦੀਆਂ ਨੇ, ਇੱਕ ਮਿੱਠਾ ਅਤੇ ਇੱਕ ਤਲੀਆਂ ਚੀਜ਼ਾਂ, ਜਿਵੇਂ ਜੰਕ ਫੂਡ ਹੋ ਗਿਆ ਨਾ, ਤੁਸੀਂ ਮੈਦਾ ਮੁੱਦਾ ਖਾਈ ਜਾਂਦੇ ਹੋ, ਬਰਗਰ, ਪੀਜ਼ਾ, ਨਿਊਡਲ, ਪਾਸਤਾ ਪੂਸਤਾ ਖਾਈ ਜਾਂਦੇ ਹੋ, ਇਹਦੇ ਨਾਲ ਤੁਹਾਡਾ weight ਬਹੁਤ ਜ਼ਿਆਦਾ ਵੱਧਦਾ ਵਾ ਅਤੇ ਬਿਮਾਰੀਆਂ ਉਹਦੇ ਨਾਲੋਂ ਦੁੱਗਣੀਆਂ ਵੱਧਦੀਆਂ ਨੇ।
ਭਾਰ ਘੱਟ ਵੱਧਦਾ ਫਿਰ ਵੀ ਇਹ ਚੀਜ਼ਾਂ ਨਾਲ, ਪਰ ਬਿਮਾਰੀ ਜ਼ਿਆਦਾ ਲੱਗਦੀ ਹੈ। ਇਹ ਚੀਜ਼ਾਂ ਬਿਲਕੁਲ ਨਹੀਂ ਖਾਣੀਆਂ ਹੈਗੀਆਂ। ਹੁਣ ਨੰਬਰ ਦੋ 'ਤੇ ਗੱਲ ਕਰਦੇ ਹਾਂ, ਤੁਸੀਂ ਦਿਨ ਦੇ ਵਿੱਚ ਇਹ ਕੰਮ ਤੁਸੀਂ ਜ਼ਰੂਰ ਕਰਨਾ ਹਮੇਸ਼ਾ, ਜਦੋਂ ਵੀ ਤੁਸੀਂ ਖਾਣਾ ਖਾਣਾ ਨਾ, ਰੱਜ ਕੇ ਨਹੀਂ ਖਾਣਾ ਹੈਗਾ। ਕਈ ਮੇਰੇ ਭੈਣ ਭਰਾ ਮੈਂ ਇਹੋ ਜਿਹੇ ਦੇਖੇ ਨੇ, ਉਹਨਾਂ ਰੱਜ ਕੇ ਖਾ ਲੈਂਦੇ ਨੇ ਵੀ ਛੇ ਸੱਤ ਰੋਟੀਆਂ ਇਕੱਠੀਆਂ ਤੁੰਨ ਦਿੰਦੇ ਨੇ ਇੱਕ ਵਾਰ, ਹੈ ਨਾ, ਢਿੱਡ ਭਰ ਲੈਂਦਾ। ਫਿਰ ਉਹ ਤੋਂ ਬਾਅਦ ਪਤਾ ਕਦੋਂ ਖਾਣਗੇ? ਸ਼ਾਮ ਨੂੰ ਖਾਣਗੇ ਜਾਂ ਫਿਰ ਦੁਪਹਿਰੇ ਖਾਣਗੇ। ਸਵੇਰੇ ਮੰਨ ਕੇ ਚੱਲੋ ਉਹਨਾਂ ਨੇ ਸੱਤ ਵਜੇ ਖਾਣਾ ਖਾਧਾ, ਮੁੜ ਕੇ ਖਾਣਗੇ ਦੋ ਵਜੇ ਜਾਂ ਤਿੰਨ ਵਜੇ, ਅਤੇ ਰਾਤ ਨੂੰ ਅੱਠ ਤੋਂ ਲੈ ਕੇ ਨੌ ਵਜੇ ਫੇਰ ਖਾਣਗੇ। ਅਤੇ ਕਈ ਮੇਰੇ ਭਰਾ ਇਹੋ ਜਿਹੇ ਵੀ ਨੇ, ਰਾਤ ਨੂੰ ਪੈਗ ਪੁੱਗ ਵੀ ਲਾ ਲੈਂਦੇ ਆ। ਹਾਂ, ਇਹ ਕੰਮ ਨਹੀਂ ਤੁਸੀਂ ਕਰਨਾ, ਹਮੇਸ਼ਾ ਥੋੜ੍ਹਾ ਥੋੜ੍ਹਾ ਖਾਣਾ ਵਾ। ਜਿੱਥੇ ਤੁਸੀਂ ਮੰਨ ਲਓ ਵੀ ਤੁਸੀਂ ਸੱਤ ਅੱਠ ਰੋਟੀਆਂ ਖਾਂਦੇ ਸੀ, ਤੁਸੀਂ ਦੋ ਰੋਟੀਆਂ ਕਰ ਦਿਓ, ਇੱਕ ਰੋਟੀ ਕਰ ਦਿਓ ਨਾਲ ਸਬਜ਼ੀ ਦੇ। ਤੁਸੀਂ ਨਾਲ ਜਦੋਂ ਵੀ ਤੁਸੀਂ ਰੋਟੀ ਖਾਣੀ ਹੈ ਨਾ, ਸਲਾਦ ਸਲਾਦ ਹਮੇਸ਼ਾ ਤੁਸੀਂ ਐਡ ਕਰਨਾ ਹੀ ਕਰਨਾ ਵਾ। ਸਲਾਦ ਵਿੱਚ ਤਿੰਨ ਚਾਰ ਚੀਜ਼ਾਂ ਲੈ ਲਓ, ਹੈ ਨਾ, ਜਿਵੇਂ ਖੀਰਾ ਹੋ ਗਿਆ ਅਤੇ ਬੰਦ ਗੋਭੀ ਹੋ ਗਈ ਆ, ਗਾਜਰ ਹੋ ਗਈ, ਪਿਆਜ਼ ਹੋ ਗਿਆ, ਟਮਾਟਰ ਹੋ ਗਿਆ, ਹਾਂ, ਤੁਸੀਂ ਇਹ ਚੀਜ਼ਾਂ ਐਡ ਕਰਨੀਆਂ ਹੀ ਕਰਨੀਆਂ, ਸਲਾਦ ਐਡ ਕਰਨਾ ਹੀ ਕਰਨਾ ਵਾ। ਜਦੋਂ ਤੱਕ ਤੁਸੀਂ ਸਲਾਦ ਐਡ ਨਹੀਂ ਕਰੋਗੇ, ਉਦੋਂ ਤੱਕ ਤੁਹਾਡੀ ਮਤਲਬ ਵੀ weight ਘਟ ਨਹੀਂ ਘਟੂਗਾ, ਕਿਉਂਕਿ ਉਹਦੇ ਵਿੱਚ ਸਲਾਦ ਦੇ ਵਿੱਚ, ਵੈਜੀਟੇਰੀਅਨ ਦੇ ਵਿੱਚ ਫਾਈਬਰ ਹੁੰਦਾ। ਫਾਈਬਰ ਸਾਡੀ ਬੋਡੀ ਨੂੰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਚਾਹੀਦਾ ਹੁੰਦਾ ਵਾ। ਸੋ ਇਸ ਕਰਕੇ ਤੁਸੀਂ ਦੇਖੋ ਥੋੜ੍ਹਾ ਥੋੜ੍ਹਾ ਖਾਓ ਦਿਨ ਦੇ ਵਿੱਚ। ਜਿੱਥੇ ਤੁਸੀਂ ਦੋ ਵਾਰ ਖਾਂਦੇ ਸੀ ਜਾਂ ਇੱਕ ਵਾਰ ਖਾਂਦੇ ਜਾਂ ਤਿੰਨ ਵਾਰ ਖਾਂਦੇ ਸੀ ਨਾ, ਉਹ ਬੰਦ ਕਰ ਦਿਓ, ਥੋੜ੍ਹਾ ਥੋੜ੍ਹਾ ਕਰਕੇ ਖਾਓ। ਦਿਨ ਦੇ ਵਿੱਚ ਪੰਜ ਤੋਂ ਲੈ ਕੇ ਅੱਠ ਵਾਰ, ਪੰਜ ਤੋਂ ਲੈ ਕੇ ਅੱਠ ਵਾਰ ਖਾਓ। ਕਦੋਂ ਖਾਣਾ? ਦੋ ਤੋਂ ਲੈ ਕੇ ਤਿੰਨ ਘੰਟੇ ਬਾਅਦ, ਦੋ ਤੋਂ ਤਿੰਨ ਘੰਟੇ ਬਾਅਦ ਖਾਂਦੇ ਰਹੋ। ਮੰਨ ਕੇ ਚੱਲੋ ਤੁਸੀਂ ਸਵੇਰੇ ਸੱਤ ਵਜੇ ਖਾਧਾ, ਦੂਜਾ ਤੁਸੀਂ ਸਾਢੇ ਨੌ ਵਜੇ ਖਾ ਲਓ, ਸਾਢੇ ਨੌ ਵਜੇ ਖਾ ਲਓ, ਫਿਰ ਤੀਜਾ ਤੁਸੀਂ ਸਾਢੇ ਕੁ ਗਿਆਰਾਂ ਵਜੇ ਖਾ ਲਓ, ਫਿਰ ਡੇਢ ਤੋਂ ਲੈ ਕੇ ਦੋ ਵਜੇ ਦੇ ਵਿੱਚ ਵਿੱਚ ਖਾ ਲਓ, ਫਿਰ ਤਿੰਨ ਤੋਂ ਲੈ ਕੇ ਪੰਜ ਦੇ ਵਿੱਚ ਵਿੱਚ ਖਾ ਲਓ, ਫਿਰ ਪੰਜ ਤੋਂ ਲੈ ਕੇ ਨੌ ਵਜੇ ਦੇ ਵਿੱਚ ਵਿੱਚ ਖਾ ਲਓ। ਦੇਖੋ ਬਣ ਗਿਆ ਨਾ ਅੱਠ ਨੌ ਮੀਲਾਂ ਬਣ ਗਿਆ। ਅੱਠ ਨੌ ਮੀਲਾਂ ਤੁਸੀਂ ਇੱਕ ਦਿਨ ਦੇ ਵਿੱਚ ਲੈਣੀਆਂ ਹੀ ਲੈਣੀਆਂ ਨੇ। ਇਹ ਨਹੀਂ ਹੈਗਾ ਤੁਸੀਂ ਇੱਕੋ ਦਮ ਇੱਕੋ ਵਾਰੀ ਖਾ ਕੇ ਰੱਜ ਜਾਓ, ਉਹਦੇ ਨਾਲ ਤੁਹਾਡਾ ਭਾਰ ਦੁੱਗਣਾ ਵਧੇਗਾ। ਜੇ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਖਾਓਗੇ ਤਾਂ ਉਹਦੇ ਨਾਲ ਤੁਹਾਡਾ ਭਾਰ ਵਧੇਗਾ ਨਹੀਂ, ਘਟੇਗਾ। ਜੇ ਖਾਣੀ ਵੀ ਉਹੀ ਚੀਜ਼ ਆ, ਵਧੀਆ ਚੀਜ਼ ਖਾਣੀ, ਮਾੜੀ ਚੀਜ਼ ਨਹੀਂ ਖਾਣੀ ਹੈਗੀ। ਚਾਹੇ ਤੁਸੀਂ ਪੀਜ਼ਾ ਲਿਆਂਦਾ, ਪੀਜ਼ੇ ਨੂੰ ਤੁਸੀਂ ਦਿਹਾੜੀ ਦੇ ਵਿੱਚ ਤੁਸੀਂ ਚਾਰ ਪੀਜ਼ੇ ਖਾ ਕੇ ਥੋੜ੍ਹੇ ਥੋੜ੍ਹੇ ਕਰਕੇ ਨਹੀਂ, ਅਤੇ ਵਧੀਆ ਖਾਣਾ ਖਾਣਾ ਵਾ, ਘਰ ਦਾ ਖਾਣਾ ਖਾਣਾ, ਥੋੜ੍ਹਾ ਥੋੜ੍ਹਾ ਕਰਕੇ ਖਾਣਾ, ਦੋ ਦੋ ਤੋਂ ਤਿੰਨ ਤਿੰਨ ਘੰਟੇ ਬਾਅਦ। ਉਸ ਤੋਂ ਬਾਅਦ ਹੈਗਾ ਵਾ ਵਰਕਆਊਟ। ਨੰਬਰ ਤਿੰਨ 'ਤੇ ਹੈਗਾ ਵਰਕਆਊਟ, ਡੇਲੀ ਤੁਸੀਂ ਕਰਨਾ ਹੀ ਕਰਨਾ ਵਾ। ਹਫ਼ਤੇ ਦੇ ਵਿੱਚ ਤੁਸੀਂ ਤਿੰਨ ਤੋਂ ਲੈ ਕੇ ਤੁਸੀਂ ਪੰਜ ਦਿਨ ਵਰਕਆਊਟ ਕਰਨਾ ਹੀ ਕਰਨਾ ਵਾ। ਮੰਨ ਕੇ ਚੱਲੋ ਅਗਰ ਤੁਸੀਂ ਆਫਿਸ ਦੇ ਵਿੱਚ ਲੱਗੇ ਹੋਏ ਹੋ ਜਾਂ ਕਿਤੇ ਜੋਬ ਕਰਦੇ ਹੋ, ਵੈਸੇ ਤਾਂ ਜਿਹੜਾ ਵਰਕਆਊਟ ਤਾਂ ਡੇਲੀ ਕਰਨਾ ਚਾਹੀਦਾ। ਜੇ ਤੁਸੀਂ ਹਫ਼ਤੇ ਦੇ ਵਿੱਚ ਸੱਤ ਦਿਨ ਹੁੰਦੇ ਆ, ਤੁਸੀਂ ਇੱਕ ਦਿਨ ਸੰਡੇ ਨੂੰ ਤੁਸੀਂ ਸੰਡੇ ਨੂੰ ਤੁਸੀਂ ਆਫ ਕਰ ਸਕਦੇ ਹੋ। ਛੇ ਦਿਨ ਤੁਸੀਂ ਵਰਕਆਊਟ ਕਰਨਾ ਹੀ ਕਰਨਾ। ਜੇ ਵਰਕਆਊਟ ਛੇ ਦਿਨ ਵੀ ਨਹੀਂ ਕਰ ਸਕਦੇ ਤੇ ਤਾਂ ਤੁਸੀਂ ਤਿੰਨ ਤੋਂ ਲੈ ਕੇ ਪੰਜ ਦਿਨ ਕਰਨਾ ਹੀ ਕਰਨਾ ਵਾ ਵਰਕਆਊਟ। ਵਰਕਆਊਟ ਦੇ ਵਿੱਚ ਕੀ ਕਰਨਾ ਵਾ? ਕਾਰਡੀਓ ਕਰਨਾ, ਸਟਰੈਂਥ ਟ੍ਰੇਨਿੰਗ ਕਰਨੀ ਆ। ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾ ਬਣਾ ਕੇ ਤੁਹਾਡੇ ਵਾਸਤੇ ਮੈਂ ਪਾ ਰਿਹਾ ਵਾਂ, ਕੀ ਕੀ ਅਸੀਂ ਵਰਕਆਊਟ ਕਰਨਾ, ਕੀ ਕੀ ਵਰਕਆਊਟ ਨਹੀਂ ਪਾਉਣਾ ਕਰਨਾ ਹੈਗਾ, ਉਹ ਤੁਸੀਂ ਮੇਰੀ ਵੀਡੀਓ ਜਾ ਕੇ ਦੇਖ ਸਕਦੇ ਹੋ। ਇਹ ਤੁਸੀਂ ਤਿੰਨ ਤੋਂ ਲੈ ਕੇ ਪੰਜ, ਤਿੰਨ ਤੋਂ ਪੰਜ ਦਿਨ ਤੁਸੀਂ ਵਰਕਆਊਟ ਕਰਨਾ ਹੀ ਕਰਨਾ। ਵਰਕਆਊਟ ਬਹੁਤ ਜ਼ਿਆਦਾ ਜ਼ਰੂਰੀ ਆ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਆਪਣਾ। ਵਰਕਆਊਟ ਤੋਂ ਬਿਨਾਂ ਤੁਹਾਡਾ ਭਾਰ ਨਹੀਂ ਘਟੇਗਾ। ਇਹ ਤਿੰਨ ਚੀਜ਼ਾਂ ਨੇ, ਜੇ ਤੁਸੀਂ ਆਪਣੇ ਪੱਲੇ ਬੰਨ੍ਹ ਲਿਆ, ਤੁਹਾਡਾ ਭਾਰ ਤੁਸੀਂ ਜਿੰਨਾ ਚਾਹੋਗੇ ਨਾ, ਜਿੰਨਾ ਤੁਸੀਂ ਚਾਹੋਗੇ, ਤੁਸੀਂ ਉਨਾ ਭਾਰ ਤੁਸੀਂ ਘਟਾ ਸਕਦੇ ਹੋ। ਚੌਥੀ ਚੀਜ਼ ਆ ਜਿਹੜੀ ਚੌਥੀ ਚੀਜ਼ ਹੈਗੀ ਆ, ਉਹ ਹੈਗੀ ਪਾਣੀ।
ਪਾਣੀ ਵੱਧ ਤੋਂ ਵੱਧ ਪੀਣਾ ਵਾ, ਜਿਹੜੀ ਅਸੀਂ ਚੀਜ਼ ਨਹੀਂ ਕਰਦੇ ਹੈਗੇ। ਭੈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਇੱਕ ਦਿਨ ਦੇ ਵਿੱਚ ਇੱਕ ਲੀਟਰ ਇੱਕ ਲੀਟਰ ਪਾਣੀ ਮਸਾਂ ਪੀਂਦੇ ਆ। ਸਰਦੀਆਂ ਦੇ ਵਿੱਚ ਤਾਂ ਇੱਕ ਲੀਟਰ ਵੀ ਨਹੀਂ ਪੀਂਦੇ, ਇੱਕ ਗਲਾਸ ਪੀਂਦੇ ਨੇ ਬਸ, ਇੱਕ ਗਲਾਸ, ਉਹ ਵੀ ਅੱਧੇ ਲੀਟਰ ਦਾ ਮਸਾਂ ਹੁੰਦਾ ਹੋਣਾ, ਇੱਕ ਗਲਾਸ ਪੀਂਦੇ ਨੇ ਸਰਦੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਵੱਧ ਤੋਂ ਵੱਧ ਇੱਕ ਲੀਟਰ ਪੀ ਲੈਂਦੇ। ਕੋਲਡ ਡਰਿੰਕ ਪੀ ਜਾਣਗੇ, ਹੈ ਨਾ, ਜੂਸ ਪੀ ਜਾਣਗੇ, ਇਹ ਡੱਬੇ ਵਾਲੇ ਜੂਸ ਪੀ ਜਾਣਗੇ, ਉਹ ਨਹੀਂ ਪੀਣੇ ਹੈਗੇ। ਆਪਾਂ ਸਿੰਪਲ ਪਾਣੀ, ਸਿੰਪਲ ਪਾਣੀ ਪੀਣਾ ਵਾ। ਕਿੰਨਾ ਪਾਣੀ ਪੀਣਾ ਇੱਕ ਦਿਨ ਦੇ ਵਿੱਚ? ਤਿੰਨ ਤੋਂ ਚਾਰ ਲੀਟਰ ਘੱਟੋ ਘੱਟ ਤੁਸੀਂ ਤਿੰਨ ਲੀਟਰ, ਵੱਧ ਤੋਂ ਵੱਧ ਤੁਸੀਂ ਚਾਰ ਜਾਂ ਪੰਜ ਲੀਟਰ ਪਾਣੀ ਕਰ ਸਕਦੇ ਹੋ। ਵੱਧ ਵੀ ਨਹੀਂ ਪੀਣਾ ਹੈਗਾ, ਸਾਢੇ ਚਾਰ ਲੀਟਰ ਤੋਂ ਵੱਧ ਪਾਣੀ ਨਹੀਂ ਪੀਣਾ, ਪੰਜ ਲੀਟਰ ਤੋਂ। ਜੇ ਤੁਸੀਂ ਵੱਧ ਪਾਣੀ ਪੀ ਗਏ ਤਾਂ ਉਹਦਾ ਵੀ ਨੁਕਸਾਨ ਆ, ਜੇ ਤੁਸੀਂ ਘੱਟ ਪੀਓਗੇ ਉਹਦਾ ਤਾਂ ਨੁਕਸਾਨ ਹੈਗਾ ਹੀ ਹੈਗਾ ਵਾ, ਕਿਉਂਕਿ ਜਿੰਨਾ ਤੁਸੀਂ ਪਾਣੀ ਪੀਓਗੇ ਨਾ, ਇਹ ਸਾਡੀ ਪੂਰੀ ਬੋਡੀ ਨੂੰ ਅੰਦਰੋਂ ਪ੍ਰੋਪਰਲੀ ਵਾਸ਼ ਕਰਦਾ ਵਾ। ਜੇ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਪਾਣੀ ਪੀਓਗੇ ਨਾ, ਇਹ ਪਾਣੀ ਸਾਡੀ ਬੋਡੀ ਨੂੰ ਅੰਦਰੋਂ ਪੂਰੇ ਤਰੀਕੇ ਨਾਲ ਵਾਸ਼ ਕਰ ਦਿੰਦਾ ਵਾ। ਜਿਵੇਂ ਤੁਸੀਂ ਦੇਖਿਆ ਹੋਣਾ, ਮੰਨ ਕੇ ਚੱਲੋ ਉਦਾਹਰਨ ਦੇ ਲਈ ਤੁਸੀਂ ਨਾ ਕਿਤੇ ਕੱਪੜੇ ਧੋਤੇ ਹੈ ਨਾ, ਤੁਸੀਂ ਕਿਸੇ ਜਗ੍ਹਾ ਤੇ ਕੱਪੜੇ ਧੋਤੇ ਹੋਣੇ ਤਾਂ ਉੱਥੇ ਕਿੰਨਾ ਗੰਦ ਮੰਦ ਫੈਲ ਜਾਂਦਾ ਵਾ। ਆਪਾਂ ਕੀ ਕਰਦੇ ਹਾਂ, ਇੱਕ ਬਾਲਟੀ ਪਾਣੀ ਦੀ ਭਰ ਕੇ ਆਪਾਂ ਐਂ ਚੱਕ ਕੇ ਮਾਰਦੇ ਹਾਂ ਤੇ ਉਹ ਸਾਰਾ ਸਰਫ ਸੁਰਫ ਸਾਬਣ ਸੁਬਣ ਨੂੰ ਇਕੱਠਾ ਕਰ ਦਿੰਦਾ ਵਾ, ਯਾਨੀ ਕਿ ਸਾਫ਼ ਕਰ ਦਿੰਦਾ ਫਰਸ਼। ਇਸੀ ਤਰ੍ਹਾਂ ਜਿੰਨਾ ਅਸੀਂ ਪਾਣੀ ਪੀਵਾਂਗੇ, ਸਾਡੀ ਬੋਡੀ ਦੇ ਅੰਦਰ ਜਿੰਨਾ ਗੰਦ ਮੰਦ ਜੰਮਿਆ ਹੁੰਦਾ ਸਾਈਡਾਂ ਤੇ, ਉਹ ਸਾਡੀ ਅੰਦਰੋਂ ਪੂਰੀ ਸਫਾਈ ਕਰ ਦੇਗਾ ਤੇ ਬਾਥਰੂਮ ਰਾਹੀਂ, ਟੋਇਲਟ ਰਾਹੀਂ ਸਾਰਾ ਗੰਦ ਮੰਦ ਬਾਹਰ ਕੱਢ ਦੇਗਾ। ਇਸ ਕਰਕੇ ਸਾਨੂੰ ਤਿੰਨ ਤੋਂ ਚਾਰ ਲੀਟਰ ਪਾਣੀ ਘੱਟੋ ਘੱਟ ਅਸੀਂ ਇੱਕ ਦਿਨ ਦੇ ਵਿੱਚ ਪੀਣਾ ਹੀ ਪੀਣਾ ਵਾ। ਸਟਾਰਟਿੰਗ ਦੇ ਵਿੱਚ ਤੁਹਾਨੂੰ ਪੰਜ ਤੋਂ ਲੈ ਕੇ ਸੱਤ ਦਿਨ ਦੇ ਵਿੱਚ ਔਖਾ ਹੋਏਗਾ, ਇੰਨਾ ਪਾਣੀ ਨਹੀਂ ਪੀਤਾ ਜਾਏਗਾ। ਉਹ ਤੋਂ ਬਾਅਦ ਪੰਜ ਪੰਜ ਤੋਂ ਸੱਤ ਦਿਨ ਬਾਅਦ ਤੁਹਾਡੀ ਆਟੋਮੈਟਿਕ ਹੀ ਆਦਤ ਬਣ ਜਾਣੀ, ਤੁਹਾਡਾ ਮੂੰਹ ਸੁੱਕਣਾ ਸ਼ੁਰੂ ਹੋ ਜਾਣਾ, ਫਿਰ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਇਹ ਕੰਮ ਤੁਸੀਂ ਕਰਨਾ ਹੀ ਕਰਨਾ। ਇਹ ਚਾਰ ਚੀਜ਼ਾਂ ਵਾ, ਜੇ ਤੁਸੀਂ ਇਹ ਚਾਰ ਚੀਜ਼ਾਂ ਤੁਸੀਂ ਕਰ ਗਏ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਜਿਹੜਾ ਬੋਡੀ weight ਆ ਤੁਹਾਡਾ ਘਟੇਗਾ ਹੀ ਘਟੇਗਾ। ਨੰਬਰ ਇੱਕ ਤੇ ਹੈਗਾ ਤੁਸੀਂ ਓਇਲੀ ਚੀਜ਼ਾਂ ਤੇ ਮਿੱਠਾ ਨਹੀਂ ਖਾਣਾ ਹੈਗਾ। ਨੰਬਰ ਦੋ ਤੇ ਹੈਗਾ ਥੋੜ੍ਹਾ ਥੋੜ੍ਹਾ ਕਰਕੇ ਖਾਓ, ਦਿਨ ਦੇ ਵਿੱਚ ਅੱਠ ਤੋਂ ਸੱਤ ਤੋਂ ਅੱਠ ਵਾਰ ਖਾਓ। ਤੇ ਉਸ ਤੋਂ ਬਾਅਦ ਹੈਗਾ ਵਰਕਆਊਟ ਤੁਸੀਂ ਡੇਲੀ ਕਰਨਾ ਹੀ ਕਰਨਾ, ਤੇ ਪਾਣੀ ਆ ਜਿਹੜਾ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤੋਂ ਚਾਰ ਲੀਟਰ ਤੁਸੀਂ ਪੀਣਾ ਹੀ ਪੀਣਾ ਵਾ, ਕਿਉਂਕਿ ਜਿਹੜਾ ਸਾਡਾ ਸਰੀਰ ਆ ਨਾ, ਇਹ ਇੱਕ ਮਿੱਟੀ ਆ, ਇਹ ਇੱਕ ਮਿੱਟੀ ਆ ਸਾਡਾ ਸਰੀਰ। ਤੁਸੀਂ ਜਿਵੇਂ ਦਾ ਚਾਹੋ, ਜਿਵੇਂ ਦਾ ਤੁਸੀਂ ਚਾਹੋ ਨਾ, ਆਪਣੇ ਸਰੀਰ ਨੂੰ ਤੁਸੀਂ ਉੱਦਾਂ ਦਾ ਬਣਾ ਸਕਦੇ ਹੋ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਦੀ ਲੱਗੀ ਆ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।